ਸਿਹਤ ਵਿਭਾਗ ਦੇ ਦਾਅਵੇ, ਸਿਹਤ ਵਿਭਾਗ ਪੰਜਾਬ ਕਹਿੰਦਾ ਕਿ ਲੋਕਾਂ ਨੂੰ ਸਿਹਤ ਸੁਵਿਧਾਵਾਂ ਉਹਨਾਂ ਦੇ ਘਰ ਦੇ ਨੇੜੇ ਮਿਲ ਰਹੀਆਂ, ਲੇਕਿਨ ਸਮਾਣਾ, ਸਤਰਾਣਾ, ਘੱਗਾ, ਪਾਤੜਾਂ ਤੱਕ ਦੇ ਮਰੀਜ਼ ਜਿਹੜੀ ਸਰਕਾਰੀ ਹੈਮਿਓਪੈਥੀ ਡਿਸਪੈਂਸਰੀ ਸਮਾਣਾ ਹੈ, ਉੱਥੇ ਜੰਦਾ ਲੱਗਿਆ ਹੈ। ਕੱਲ ਵੀ ਜੰਦਾ ਲੱਗਿਆ ਸੀ, ਅੱਜ ਵੀ ਜੰਦਾ ਲੱਗਿਆ ਹੈ। ਮਰੀਜ਼ ਕਿਸ ਤਰ੍ਹਾਂ ਹੈ, ਖੱਜਲ ਖੁਆਰ ਹੋ ਰਹੇ ਹੈ ਮਰੀਜ਼।
ਨਾਲੇ ਤਾਂ ਮੋਦੀ ਕਹੀ ਜਾਂਦਾ ਅਸੀਂ ਗਰੀਬਾਂ ਵਾਸਤੇ।
ਜਿਹੜੇ ਜਿਹੜੇ ਬਜ਼ੁਰਗ ਹੈ, ਬਜ਼ੁਰਗਾਂ ਨੂੰ ਕਿੰਨੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕੋਈ 15 ਕਿਲੋਮੀਟਰ ਤੋਂ ਆ ਰਿਹਾ ਹੈ, ਕੋਈ 20 ਕਿਲੋਮੀਟਰ ਤੋਂ ਆ ਰਿਹਾ ਹੈ। ਸ਼ਹਿਰ ਦੇ ਵਿੱਚ ਵੀ ਲੋਕ ਪਰੇਸ਼ਾਨ ਹੈ। ਹੈਮਿਓਪੈਥੀ ਡਿਸਪੈਂਸਰੀ ਸਮਾਣਾ, ਇੱਥੇ ਰੈਗੂਲਰ ਡਾਕਟਰ ਤੈਨਾਤ ਹੋਣ 'ਚ ਰੋਜ਼ਾਨਾ ਮਿਲਣਾ ਚਾਹੀਦਾ ਹੈ ਮਰੀਜ਼ਾਂ ਨੂੰ, ਲੇਕਿਨ ਜੰਦਾ ਲੱਗਿਆ ਹੈ। ਜੰਦਾ ਲੱਗਣ ਨਾਲ ਕਿਸ ਤਰ੍ਹਾਂ ਦੀ ਪਰੇਸ਼ਾਨੀ ਮਰੀਜ਼ ਨੂੰ ਆਉਂਦੀ ਹੈ, ਉਹ ਤੁਸੀਂ ਆਪ ਸਮਝ ਸਕਦੇ ਹੋ। ਸੋਮਵਾਰ ਛੁੱਟੀ ਆ ਗਈ, ਸ਼ਨੀਵਾਰ ਵੀ ਬੰਦ ਥਾ, ਲੋਕ ਖੜੇ ਹੈ। ਲੋਕਾਂ ਨੂੰ ਕਿਸ ਤਰ੍ਹਾਂ ਦੀ ਪਰੇਸ਼ਾਨੀ ਆ ਰਹੀ ਹੈ?
ਚੀਕਾ ਜੀ।
ਇੱਥੇ ਕਿੱਥੇ ਆਏ ਸੀ?
ਇੱਥੇ ਇਸੀ ਡਿਸਪੈਂਸਰੀ।
ਡਿਸਪੈਂਸਰੀ ਕਿਹੜੀ? ਹੈਮਿਓਪੈਥੀ ਕਿਹੜੀ?
ਹਾਂਜੀ, ਹੋਮੋਪੈਥਿਕ।
ਹੈਮਿਓਪੈਥੀ ਡਿਸਪੈਂਸਰੀ।
ਹਾਂਜੀ।
ਤਾਂ ਕਿੰਨੇ ਦਿਨ ਤੋਂ ਚੱਕਰ ਲਾ ਰਹੇ ਹੋ ਤੁਸੀਂ?
ਇੱਕ ਮਹੀਨਾ ਹੋ ਗਿਆ ਜੀ। ਕੱਲ ਬੰਦ ਥਾ, ਅੱਜ ਬੰਦ ਆ, ਸੋਮਵਾਰ ਛੁੱਟੀ ਸੀ ਵੇ।
ਕੀ ਪਰੇਸ਼ਾਨੀ ਹੈ ਆਪ ਨੂੰ?
ਮੇਰਾ ਸਾਰੇ ਦਰਦ ਰਹਿੰਦਾ ਜੀ ਸਰੀਰ ਮੇ।
ਹਾਂ ਬੇਟਾ, ਕੀ ਨਾਮ?
ਕਮਲਪ੍ਰੀਤ।
ਹਾਂ, ਤੁਸੀਂ ਅੱਜ ਹੀ ਆਏ ਹੋ?
ਹਾਂਜੀ।
ਤੇ ਇੱਥੇ ਕੀ ਹਾਲਾਤ ਹੈ?
ਇਹ ਬੰਦ ਹੈ ਡਿਸਪੈਂਸਰੀ।
ਜੰਦਾ ਪਿਆ।
ਹਾਂਜੀ।
ਤਕਲੀਫ ਮਤਲਬ ਦਵਾਈ ਲੈਣੀ ਸੀ, ਪਹਿਲੇ ਵੀ ਲੈਂਦੇ ਸੀ?
ਹਾਂਜੀ, ਅਭੀ ਇਹਨਾਂ ਨੂੰ ਦੱਸਣਾ ਚਾਹੀਦਾ ਹੈਗਾ ਵੀ ਜੇ ਬੰਦ ਹੈਗੀ।
ਖੁੱਲ੍ਹਣਾ ਚਾਹੀਦਾ। ਪਿੰਡ ਤੋਂ ਆਏ ਹੋ ਤੁਸੀਂ ਕਿਸੇ?
ਹਾਂਜੀ।
ਕਿਹੜਾ ਪਿੰਡ ਤੁਹਾਡਾ?
ਕਕਰਾਲਾ।
ਕਿਹਦੇ?
ਹਾਲਾਤ ਤਾਂ ਜੀ ਦੇਖੋ ਇਹ ਹੈ ਵੀ ਇਹ ਬਿਨਾਂ ਦੱਸੇ ਕੋਈ ਇਨਫੋਰਮ ਨਹੀਂ ਹੈ ਕਿਸੇ ਪਬਲਿਕ ਨੂੰ। ਪਬਲਿਕ ਪਰੇਸ਼ਾਨ ਹੋ ਰਹੀ ਹੈ ਬਿਨਾਂ ਮਤਲਬ ਤੋਂ।
ਕੋਈ ਆਇਆ ਲਿਖ ਕੇ ਲਾਇਆ ਵੀ ਛੁੱਟੀ ਬੰਦ ਹੈ?
ਕੋਈ ਲਿਖ ਕੇ ਨਹੀਂ ਲਾਇਆ ਜੀ, ਕੋਈ ਇੱਥੇ ਬੰਦਾ ਨਹੀਂ ਬੈਠਾ, ਕੋਈ ਮੋਬਾਈਲ ਨੰਬਰ ਨਹੀਂ ਹੈ। ਪਬਲਿਕ ਬਿਨਾਂ ਮਤਲਬ ਤੋਂ ਪਰੇਸ਼ਾਨ ਹੋ ਰਹੀ ਹੈ। ਕੱਲ ਵੀ ਅਸੀਂ ਆਏ ਸੀਗੇ, ਮੇਰੇ ਮਦਰ ਇਨ ਲਾਅ ਨੇ ਚੀਕੇ ਤੋਂ ਆਏ ਨੇਗੇ। ਕੱਲ ਵੀ ਆਏ ਸੀਗੇ ਇਹ ਤੇ ਇਹਨਾਂ ਨੂੰ ਰਹਿਣਾ ਪਿਆ ਇਸੇ ਦਵਾਈ ਲੈਣ ਕਰਕੇ। ਅੱਜ ਫੇਰ ਇਹਨਾਂ ਨੂੰ ਰਹਿਣਾ ਪਏਗਾ ਜੀ, ਇਸ ਕਰਕੇ ਪਰੇਸ਼ਾਨੀ ਆ ਰਹੀ ਹੈ ਜੀ ਸਾਨੂੰ।
ਤੋਂ ਹੀ ਆ ਹਾਂਜੀ, ਮੈਂ ਸਵੇਰ ਦੇ ਤਿੰਨ ਗੇੜੇ ਮਾਰ ਗਿਆ।
ਸ਼ਹਿਰ ਤੋਂ ਆਏ ਹੋ? ਜਿਹੜੀ ਹੈਮਿਓਪੈਥੀ ਡਿਸਪੈਂਸਰੀ ਹੈ, ਤੁਹਾਡਾ ਇਲਾਜ ਚੱਲ ਰਿਹਾ ਇੱਥੇ?
ਹਾਂਜੀ। ਹਾਂਜੀ, ਬੇਟੇ ਤੇ ਚੱਲ।
ਬੇਟੇ ਦਾ ਇਲਾਜ ਚੱਲ ਰਿਹਾ। ਕੀ ਪਰੇਸ਼ਾਨੀ ਆ ਰਹੀ ਹੈ?
ਪਰੇਸ਼ਾਨੀ ਤਾਂ ਇਹੀ ਹੈ ਕਿ ਸਵੇਰ ਦੇ ਤਿੰਨ ਗੇੜੇ ਮਾਰ ਗਏ। ਇਹਨਾਂ ਨੇ ਖੁੱਲਿਆ ਹੀ ਨਹੀਂ ਸਵੇਰ ਦਾ। ਇਹਨਾਂ ਨੂੰ ਘੱਟੋ ਘੱਟ ਪਹਿਲਾਂ ਲਿਖ ਕੇ ਰੱਖਣਾ ਚਾਹੀਦਾ।
ਕੱਲ ਵੀ ਬੰਦ ਥਾ, ਪਤਾ ਲੱਗਿਆ?
ਹਾਂਜੀ, ਕੱਲ ਵੀ ਮੈਂ ਜਾ ਕੇ।
ਕੱਲ੍ਹ ਵੀ ਆਏ ਥੇ ਤੁਸੀਂ?
ਹਾਂਜੀ, ਮੇਰੇ ਮਦਰ ਆਏ ਸੀ ਕੱਲ ਤੇ ਉਹ ਵੀ ਬੈਠ ਕੇ ਉਰੇ ਚਲੇ ਗਏ।
ਬੱਚੇ ਨੂੰ ਕੀ ਤਕਲੀਫ ਹੈ?
ਉਹਨਾਂ ਦੀ ਤਾਂ ਦੂਸਰੀ ਆਈਜ਼ ਦੀ ਹੈ।
ਆਈ ਦੀ ਪ੍ਰੋਬਲਮ।
ਹਾਂ।
ਠੀਕ। ਕੀ ਮੰਗ ਕਰਦੇ ਹੋ ਵੀ ਡਿਸਪੈਂਸਰੀ ਰੈਗੂਲਰ ਖੁੱਲਣੀ ਚਾਹੀਦੀ?
ਕਾਰਵਾਈ ਹੋਣੀ ਚਾਹੀਦੀ। ਹਾਂਜੀ, ਕੰਟੀਨਿਊਟੀ 'ਚ ਹੋਣੀ ਚਾਹੀਦੀ।
ਕੀ ਨਾਮ ਤੁਹਾਡਾ?
ਵੀਰਬਲ ਦਾਸ ਹੈ, ਦਵਾਈ ਲੈਣ ਆਇਆ ਜੀ।
ਤੇ ਕੀ ਹਾਲਾਤ ਹੈ ਇੱਥੇ?
ਹਾਲਾਤ ਤਾਂ ਹੀ ਬੰਦ ਹੁੰਦੀ ਆ, ਕਈ ਗੇੜੇ ਮਾਰ ਕੇ, ਇੱਕ ਅੱਧਾ ਨਹੀਂ। ਮੰਨ ਜਦੋਂ ਆਉਂਦੇ ਆ ਜਿੰਦਾ ਲੱਗਿਆ ਹੁੰਦਾ। ਮੰਨ ਲਓ ਊਂ ਆਪਣੇ ਕਹਿੰਦੇ ਨੇ ਸਮਾਣੇ ਦੇ ਵਿੱਚ ਬਹੁਤ ਉਹ ਖੋਲਤੇ, ਪਰ ਮੈਨੂੰ ਤਾਂ ਕੋਈ ਵੀ ਨਹੀਂ ਸਮਾਣੇ 'ਚ ਦੇਖਿਆ, ਇੱਕ ਵੀ ਨਹੀਂ ਹੈਗਾ। ਜੇ ਕੋਈ ਤੇ ਹੈਗਾ ਤਾਂ ਦੱਸੋ ਜਿਹੜਾ ਭਗਵੰਤ ਮਾਨ ਜੀ।
ਮਾਤਾ, ਡਾਕਟਰ ਮਿਲਦੇ ਹੈ?
ਡਾਕਟਰ ਜਿੱਦਣ ਬਾਹਰ ਨੂੰ ਪਹਿਲਾਂ ਸਾਨੂੰ ਮਿਲਦਾ ਹੈ। ਆ ਬਾਹਰ ਨੂੰ ਮੁੜ ਕੇ ਗਏ ਆ, ਅਸੀਂ ਅੱਜ ਫੇਰ ਮੁੜ ਕੇ ਜਾ ਰਹੇ ਹਾਂ। ਦੋ ਗੇੜੇ ਹੋ ਗਏ।
ਪਿੰਡੋਂ ਆਏ ਸੀ ਤੁਸੀਂ?
ਹਾਂ, ਪਿੰਡੋਂ ਆਏ ਆ।
ਦਵਾਈ ਚੱਲ ਰਹੀ ਹੈ ਤੁਹਾਡੀ ਉਰੇ?
ਹਾਂ, ਦਵਾਈ 4 ਸਾਲ ਹੋ ਗਏ ਚੱਲਦੀ ਨੂੰ।
ਦਵਾਈ ਚੱਲਦੀ ਨੂੰ?
ਹਾਂ, ਚੌਥਾ ਸਾਲ ਲੱਗ ਰਿਹਾ।
ਤੇ ਹੁਣ ਆਏ ਹੋ ਪਿੰਡੋਂ, ਕਿੰਨੀ ਪਰੇਸ਼ਾਨੀ ਆਈ ਹੈ ਤੁਹਾਨੂੰ?
ਫਿਰ ਹੁਣ ਕੀ ਕਰੀਏ?
ਹੈ?
ਕੀ ਕਰੀਏ? ਕੱਲ ਪਾਤੜਾਂ ਹਸਪਤਾਲ ਚ ਗਏ ਤੇ ਉੱਥੇ ਜਿਹੜਾ ਲੈਬੋਰਟਰੀ ਵਾਲਾ ਉਹ ਨਹੀਂ ਸੀ।
ਉੱਥੋਂ ਧੱਕੇ ਖਾ ਕੇ ਮੁੜੇ।
ਦੇਖੋ,
पंजाब में यानी कि पटियाला में 17 डिस्पेंसरी हैं टोटल उसमें से यानी कि 7 खाली पड़ी हैं, समाना भी खाली पड़ी है।
जी।
मैंने तो बल्कि यहाँ डॉक्टर्स की एक्स्ट्रा ड्यूटीज लगा रखी हैं, ठीक है ना। कल डॉक्टर अमन की ड्यूटी थी, ठीक है, वो यानी कि उनको एक्चुअली हमारा ना डिस्ट्रिक्ट का चार डिस्ट्रिक्ट का डिपो है संगरूर तो उनकी मेडिसिन आई हुई है, सप्लाई आई हुई है मेडिसिन के लिए, तो उनकी ड्यूटी सप्लाई में लगा रखी थी, ठीक है।
जी।
आज वही मेडिसिन जो है डिस्ट्रीब्यूट करनी थी हमने यहाँ से डिस्ट्रिक्ट है ऑफिस से तो आज वो हम वहाँ कोई है तो है नहीं जी डॉक्टर, जिसको कहेंगे हम यही कहेंगे भी आके सप्लाई लेके जाओ अपने डॉक्टर्स को।
जी।
सर कहीं नहीं है, कोई क्या करें सर, बहुत ज्यादा इतना बुरा हाल है पूरे पंजाब से। यानी कि ट्रिब्यून में आप, मैं आपको कटिंग भेज रहा हूँ, लुधियाना से न्यूज लगी हुई है, बठिंडा से न्यूज लगी हुई है, अपने यहाँ से तो नहीं लगी, देखो वेरी फ्रैंक, सभी कहाँ से, इवन की विकास ने भवानीगढ़ से लगाई थी, आप विकास को जानते होंगे।
ये दोनों हलके का डिस्पेंसरी है, समाना और सतराना की, पता ही है आपको।
हाँ सर, सतराना भी थी। क्या सर, मेरे साथ ना आप कभी बैठ के बात करें।
ਸਰ, ਸਾਡੇ ਹੁਣੀ ਧਿਆਨ ਚ ਆਈ ਹੈ, ਅਸੀਂ ਆਪਣਾ ਸਿਵਲ ਸਰਜਨ ਨਾਲ ਵੀ ਗੱਲ ਕਰਦੇ ਹਾਂ ਤੇ ਇਹਨਾਂ ਦੇ ਸੀਨੀਅਰ ਅਧਿਕਾਰੀ ਨੇ ਜਿਹੜੇ ਹੋਮਿਓਪੈਥੀ ਦੇ, ਉਹਨਾਂ ਦੇ ਧਿਆਨ ਚ ਲਿਆ ਕੇ ਅਸੀਂ ਜਲਦੀ ਸ਼ੁਰੂ ਕਰਵਾਉਣਾ, ਜਿੱਥੇ ਵੀ ਪਬਲਿਕ ਨੂੰ ਕੋਈ ਦਿੱਕਤ ਆ ਰਹੀ ਹੈ ਉਹ ਸਮੱਸਿਆ ਦਾ ਹੱਲ ਕਰਾਂਗੇ। ਇਹ ਸਭ ਬਿਲਕੁਲ ਅੱਜ ਹੀ ਅਸੀਂ ਤੁਸੀਂ ਧਿਆਨ ਚ ਲਿਆਂਦਾ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਤੇ ਜਦੋਂ ਵੀ ਕੋਈ ਸਮੱਸਿਆ ਸਾਡੇ ਧਿਆਨ 'ਚ ਤੁਹਾਡੇ ਜ਼ਰੀਏ ਜਾਂ ਪਬਲਿਕ ਦੇ ਜ਼ਰੀਏ ਪਹੁੰਚਦੀ ਹੈ, ਅਸੀਂ ਉਹਦੇ ਤੇ ਤੁਰੰਤ ਕਾਰਵਾਈ ਸ਼ੁਰੂ। ਬਿਲਕੁਲ ਸਰ, ਬਿਲਕੁਲ ਬਿਲਕੁਲ। ਜੇ ਇੱਥੇ ਡਿਸਪੈਂਸਰੀ ਖੋਲੀ ਗਈ ਹੈ ਤਾਂ ਉਹ ਪਬਲਿਕ ਦੀ ਸਹੂਲਤ ਦੇ ਵਾਸਤੇ ਖੋਲੀ ਗਈ ਹੈ ਕਿ ਤਾਂ ਨਾ ਕਿ ਕਿਸੇ ਖੱਜਲ ਖੁਆਰੀ ਵਾਸਤੇ। ਜਿਸ ਨੇ ਵੀ ਕੋਈ ਅਣਗਹਿਲੀ ਕੀਤੀ ਹੈ, ਅਸੀਂ ਉਹਦੇ ਤੇ ਤੁਰੰਤ ਕਾਰਵਾਈ।
ਠੀਕ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.